ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਹੁਣ ਇਸ ਟਾਈਮ ਪੰਜਾਬ ਪੈਲੇਸ ਤੋਂ ਥੋੜ੍ਹਾ ਜਿਹਾ ਅੱਗੇ ਕਲਗੀਧਰ ਸਕੂਲ ਹੈ, ਉਸ ਦੇ ਬਿਲਕੁਲ ਰੋਡ ਤੇ ਬਾਹਰ ਖੜ੍ਹੇ ਹਾਂ। ਸੋ ਜਿਹੜਾ ਇੱਕ ਆ ਹੁਣੇ ਮੈਨੂੰ ਮੱਕੜ ਸਾਹਿਬ ਨੂੰ ਫੋਨ ਆਇਆ ਸੀ ਕਿ ਮੱਕੜ ਸਾਹਿਬ, ਕੋਈ ਇੱਥੇ ਨੌਜਵਾਨ ਹੈ ਜਿਸਦਾ ਵੀਹ ਦਿਨਾਂ ਤੋਂ ਲਗਾਤਾਰ ਇੱਥੇ ਬੈਠਾ ਹੈ, ਨਾ ਇਹਨੂੰ ਧੁੱਪ ਦਾ ਪਤਾ ਲੱਗਦਾ, ਨਾ ਛਾਂ ਦਾ ਪਤਾ ਲੱਗਦਾ। ਸੋ ਆਪਾਂ ਬਾਕੀ ਦੀ ਜਾਣਕਾਰੀ ਸਾਡੇ ਗੁਰਨੀਰ ਗੁਰਨੂਰ ਵੀਰ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਗੁਰਨੂਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਿੰਨੇ ਦਿਨਾਂ ਤੋਂ ਬੈਠੇ ਇੱਥੇ?
ਤੇ ਨਾ ਜੀ, ਮੈਂ ਵੀਹ ਪੱਚੀ ਦਿਨ ਤੋਂ ਦੇਖਦਾ, ਮੈਂ ਸਵੇਰ ਛੇ ਵਜੇ ਲੰਘਦਾ ਹੁੰਦਾ ਇੱਥੋਂ ਤੇ ਆਪਣੀ ਸ਼ਾਪ ਹੈ ਇੱਥੇ, ਉਦੋਂ ਵੀ ਇੱਥੇ ਹੁੰਦਾ ਏ ਤੇ ਜਦੋਂ ਮੈਂ ਸ਼ਾਮ ਨੂੰ ਲੰਘਦਾ ਉਦੋਂ ਵੀ ਇੱਥੇ ਹੁੰਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਵੈਸੇ ਤੁਰਦਾ ਫਿਰਦਾ ਵਧੀਆ, ਬੋਲਦਾ ਨਹੀਂਗਾ ਕੁਛ, ਬਸ ਇੱਥੇ ਪਿਆ ਰਹਿੰਦਾ, ਰਾਤ ਨੂੰ ਵੀ ਇੱਥੇ ਪੈਂਦਾ, ਦਿਨੇ
ਠੀਕ ਹੈ।
ਰਾਤ ਨੂੰ ਵੀ ਇੱਥੇ ਸੌਂਦਾ।
ਹੁਣ ਧੁੱਪ ਹੈ, ਧੁੱਪ 'ਚ ਵੀ ਇੱਥੇ ਪਿਆ।
ਠੀਕ ਹੈ।
ਇਹਦੀ ਬਾਂਹ ਦੇ ਉੱਤੇ ਦੇਖਿਆ ਹੁਣ ਵੀ ਹੈਰੀ ਲਿਖਿਆ ਹੋਇਆ ਹੈਗਾ,
ਹੈਰੀ ਲਿਖਿਆ ਹੈ ਜੀ।
ਹੈਰੀ ਲਿਖਿਆ ਹੋਇਆ ਹੈ।
ਹੈਰੀ ਨਾਮ ਲਿਖਿਆ ਹੋਇਆ।
ਠੀਕ ਹੈ।
ਆਸੇ ਪਾਸੇ ਉਹ ਪੁੱਛਿਆ ਸੀ, ਵੀਰ ਜੀ ਦੱਸਦੇ ਸੀ ਵੀ ਇਹਨਾਂ ਨੇ ਪੁੱਛਿਆ ਸੀ, ਇਹ ਆਪ ਦਾ ਨਾਮ ਗੁਰਪ੍ਰੀਤ ਦੱਸਦਾ ਹੈ, ਪਿੰਡ, ਹਾਂ, ਪਿੰਡ ਫੁੱਲੂਖੜਾ ਦੱਸਦਾ ਹੈ।
ਠੀਕ ਹੈ। ਗੁਰਪ੍ਰੀਤ, ਠੀਕ ਹੈ। ਤੇ ਤੁਸੀਂ ਇੱਥੇ ਆਪਣੀ ਸ਼ੋਪ ਹੈ ਕੋਈ? ਠੀਕ ਹੈ, ਠੀਕ ਹੈ। ਤੇ ਕਿੰਨੇ ਦਿਨਾਂ ਤੋਂ ਪਿਆ ਵੀਰੇ?
ਸਾਨੂੰ ਵੀ ਪੰਦਰਾਂ ਦਿਨ ਹੋ ਗਏ ਅੱਜ।
ਪੰਦਰਾਂ ਦਿਨ ਹੋ ਗਏ। ਤੇ ਨਾਮ ਨਾ ਹੁਣ ਬੋਲਦਾ ਵੀ ਨਹੀਂ ਕੁਛ।
ਹੁਣ ਨਹੀਂ ਬੋਲਦਾ, ਸ਼ਾਮ ਨੂੰ ਬੋਲਦਾ।
ਕਾਕੇ, ਕੀ ਨਾਮ ਹੈ ਤੇਰਾ? ਕੁਛ ਨਹੀਂ ਬੋਲਦਾ। ਸੋ ਥੋੜਾ ਫੇਸ ਉੱਪਰ ਕਰ ਦੋ।
ਮੜਾ ਮੜਾ ਮੂੰਹ ਕਰੋ। ਗੁਰਪ੍ਰੀਤ ਦਾ ਨਾਮ ਤੇਰਾ?
ਹੈ ਤਾਂ ਗੁਰਪ੍ਰੀਤ। ਦੀਪਕ ਜੀ, ਕੀ ਹਾਲ ਹੈ? ਹੈ ਤਾਂ ਗੁਰਪ੍ਰੀਤ, ਪਰ ਦੱਸਦਾ ਨਹੀਂਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਇਸ ਬੰਦੇ ਨੂੰ ਜਾਣ ਪਛਾਣਦਾ ਹੋਵੇ ਤਾਂ ਤੁਸੀਂ ਟਿਕਾਣਾ ਇੱਥੇ ਹੀ ਹੁੰਦਾ ਹੈ, ਕਲਗੀਧਰ ਸਕੂਲ ਦੇ ਬਿਲਕੁਲ ਬਾਹਰ,
ਪੰਜਾਬ ਪੈਲਸ ਦੇ ਬਿਲਕੁਲ ਨਾਲ ਹੀ ਹੈ।
ਪੰਜਾਬ ਪੈਲੇਸ ਦੇ ਬਿਲਕੁਲ ਬਾਹਰ।
ਤੇ ਇਸੇ ਦਰਖਤ
ਕਿਉਂ ਅੱਜ ਕੱਲ੍ਹ ਦਾ ਜਿਹੜਾ ਸਮਾਂ, ਇਨਸਾਨੀਅਤ ਨੂੰ ਬਰਕਰਾਰ ਕਰਨਾ, ਇਨਸਾਨੀਅਤ ਇਨਸਾਨ ਨੂੰ ਹੀ ਖੁਸ਼ ਕਰ ਸਕਦਾ ਹੈ। ਸੋ ਇਹਦਾ ਆਪਾਂ ਟਿਕਾਣਾ ਲੱਭ ਸਕੀਏ।
ਹੈਰੀ ਨਾਮ ਲਿਖਿਆ ਹੋਇਆ ਬਾਂਹ ਦੇ ਉੱਤੇ, ਨੰਬਰ ਕੋਈ ਲਿਖਿਆ ਨਹੀਂ ਹੋਇਆ ਗਾ,
ਹੈਰੀ ਨਾਮ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਅੱਛਾ ਅੱਛਾ।
ਨੰਬਰ ਹੈ ਨਹੀਂ, ਬਸ ਆਹੀ ਕੱਪੜੇ ਪਾਏ ਹੋਏ ਇਸੇ ਦੇ।
ਸੋ ਇਹ ਸਾਰੇ ਨੌਜਵਾਨ ਵੀਰ ਇੱਕ ਹੱਲਾ ਮਾਰ ਕੇ ਇਸ ਨੌਜਵਾਨ ਨੂੰ ਆਪਣੀ ਨਿੱਜੀ ਜਗ੍ਹਾ ਤੇ ਪਹੁੰਚਾਉਣਾ ਚਾਹੁੰਦੇ ਨੇ। ਸੋ ਬਹੁਤ ਹੀ ਚੰਗਾ ਕੰਮ ਮਲੋਟ ਸ਼ਹਿਰ ਦਾ, ਸਮਾਜ ਸੇਵਾ ਦਾ। ਤੇ ਗੁਰਨੂਰ ਜੀ, ਹੁਣ ਤੁਸੀਂ ਫਿਰ ਕੋਈ ਸੰਸਥਾ ਨੂੰ ਕੀਤਾ ਫੋਨ?
ਸੰਸਥਾ ਵਾਲਿਆਂ ਨੂੰ ਵੀਡੀਓ ਪਾਵਾਂਗੇ, ਗੁਰਪਾਈ ਗੁਰਪ੍ਰੀਤ ਮਿੰਟੂ ਜੀ ਨੂੰ ਪਾਵਾਂਗੇ, ਹੋ ਸਕਦਾ ਕਿਸੇ ਦਾ ਫੋਨ ਆ ਜੇ ਤਾਂ ਚਲੋ ਲੰਘਦੇ ਟੱਪਦੇ ਆਪਾਂ ਇੱਥੇ ਦੇਖਦੇ ਹਾਂ, ਜੇ ਕੋਈ ਇਹਨਾਂ ਦਾ ਪਰਿਵਾਰ ਦਾ ਮਿਲ ਜੇ ਜਾਂ ਪਰਿਵਾਰ ਤੱਕ ਵੀਡੀਓ ਸ਼ੇਅਰ ਹੁੰਦੀ ਹੈ ਚਲੀ ਜਾਵੇ, ਕੋਈ ਲੈ ਜਾਵੇ ਇਹਨਾਂ ਨੂੰ, ਇਹਦੀ ਸਾਂਭ ਸੰਭਾਲ ਹੋ ਜੇ ਕੋਈ ਪਰਿਵਾਰ ਦਾ ਮੈਂਬਰ।
ਠੀਕ ਹੈ,
ਆਪਾਂ ਲਿਜਾ ਨਹੀਂ ਸਕਦੇ ਹੁਣ, ਸੰਸਥਾ ਵਾਲੇ ਕੋਈ ਲਿਜਾ ਸਕਦੇ ਆ।
ਠੀਕ ਹੈ, ਠੀਕ ਹੈ। ਸੋ ਹੁਣ ਅਸੀਂ ਇਸ ਟਾਈਮ ਖੜੇ ਹਾਂ ਪੰਜਾਬ ਤੋਂ ਥੋੜਾ ਜਿਹਾ ਅੱਗੇ ਕਲਗੀਧਰ ਸਕੂਲ ਦੇ ਬਿਲਕੁਲ ਬਾਹਰ ਰੋਡ ਤੇ। ਸੋ ਇਹ ਨੌ ਲਵਾਰਿਸ ਜਿਹੜਾ ਬੈਠਾ ਆਪਣਾ ਵੀਰ, ਸੋ ਕਿਸੇ ਨੂੰ ਪਤਾ ਹੋਵੇ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜੇ ਸਥਾਨਕ ਨੌਜਵਾਨ ਹੈ, ਇਹ ਵੀਹ ਦਿਨਾਂ ਤੋਂ ਇਸ ਨੌਜਵਾਨ ਨੂੰ ਦੇਖ ਰਹੇ ਨੇ, ਨਾ ਕੋਈ ਗਰਮੀ ਸਰਦੀ ਦਾ ਪਤਾ ਨਹੀਂ ਲੱਗਦਾ।
ਫੇਸ ਦਿਖਾ ਦਿਓ ਚੰਗੀ ਤਰ੍ਹਾਂ ਹੋਰ
ਤੇ ਥੋੜਾ ਜਿਹਾ ਫੇਸ ਦਿਖਾ ਦਿਓ ਦੁਬਾਰਾ।
ਤਾਂ
ਤੇ ਜੇ ਕਿਸੇ ਨੂੰ ਪਤਾ ਹੋਵੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਵੀਰ ਦਾ ਪਤਾ ਲੱਗ ਸਕੇ, ਮਾਪਿਓ ਦਾ, ਘਰ ਦਾ, ਸਥਾਨ ਦਾ, ਤਾਂ ਜੋ ਆਪਣੇ ਇਹ ਨਿੱਜੀ ਸਥਾਨ ਤੇ ਪਹੁੰਚ ਸਕੇ। ਸੋ ਧੰਨਵਾਦ, ਇੰਨਾ ਹੀ ਕਹਿੰਦੇ ਹੋਏ ਤੁਹਾਡਾ ਮੈਂ ਹਾਂ ਮੱਕੜ ਸਾਹਿਬ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਪਹੁੰਚ ਜੂ ਯਾਰ ਚੰਗੀ ਥਾਂ ਤੇ।